ਹਿਮਾਚਲ ਨੂੰ ਅਤੇ ਜੰਮੂ ਕਸ਼ਮੀਰ ਨੂੰ ਉਧਰ ਸਪੈਸ਼ਲ ਪੈਕੇਜ ਦੇ ਕੇ ਇੰਡਸਟਰੀ ਦੀ ਪੰਜਾਬ 'ਚੋਂ 18,000 ਇੰਡਸਟਰੀਅਲ ਯੂਨਿਟ ਉਹ ਬਾਹਰ ਚਲਾ ਗਿਆ ਹੈਗਾ ਹੈ, ਜਿਸ ਕਰਕੇ ਪੰਜਾਬ ਦੇ ਨੌਜਵਾਨ ਬੇਰੁਜ਼ਗਾਰੀ ਦੇ ਧੱਕੇ ਖਾ ਰਹੇ ਆ, ਨਸ਼ਿਆਂ ਵੱਲ ਜਾ ਰਹੇ ਹੈਗੇ ਆ।
ਇੱਥੇ ਸਨਮਾਨ ਦੇਣਾ ਬਣਦਾ, ਸਾਡਾ ਫਰਜ਼ ਹੈ। ਸਾਡੇ ਦਰਮਿਆਨ ਮੌਜੂਦ ਨੇ ਸਰਦਾਰ ਜਰਨੈਲ ਸਿੰਘ, ਪਿੰਡ ਕਕਰਾਲਾ ਭਾਈ ਕਾ, ਹਲਕਾ ਸ਼ੁਤਰਾਣਾ ਤੋਂ।
ਪੰਜਾਬ ਦੀ ਕਿਸਾਨੀ ਸੰਕਟ 'ਚ ਖੁਦਕਸ਼ੀਆਂ ਕਰ ਰਹੀ ਹੈਗੀ ਹੈ। ਪੰਜਾਬ ਵਿੱਚ ਇਹਨਾਂ ਦੋਨਾਂ ਪਾਰਟੀਆਂ ਵੱਲੋਂ ਜੋ ਮਾਫੀਆ ਰਾਜ, ਚਾਹੇ ਉਹ ਭੂ ਮਾਫੀਆ, ਚਾਹੇ ਨਸ਼ਾ ਮਾਫੀਆ, ਚਾਹੇ ਰੇਤਾ ਬਜਰੀ ਮਾਫੀਆ, ਚਾਹੇ ਟਰਾਂਸਪੋਰਟ ਮਾਫੀਆ, ਚਾਹੇ ਕੇਬਲ ਮਾਫੀਆ, ਜ਼ਿੰਦਗੀ ਦੇ ਹਰ ਸ਼ੋਬੇ ਵਿੱਚ ਜਿਸ ਤਰ੍ਹਾਂ ਇਹਨਾਂ ਪਾਰਟੀਆਂ ਨੇ 25-30 ਸਾਲ ਬਾਰੀ ਬੰਨ੍ਹ ਕੇ ਪੰਜਾਬ ਦੀ ਲੁੱਟ ਕੀਤੀ ਹੈਗੀ ਹੈ, ਪੰਜਾਬ ਦੇ ਸਾਧਨਾਂ ਸਰੋਤਾਂ ਨੂੰ ਲੁੱਟਿਆ ਹੈਗਾ, ਪੰਜਾਬ ਨੂੰ ਲੁੱਟਿਆ, ਕੁੱਟਿਆ, ਚੱਟਿਆ, ਚੁੰਡਿਆ ਹੈਗਾ, ਔਰ ਜਿਸ ਕਰਕੇ ਕੇਂਦਰ ਦੀ ਲੁੱਟ, ਦਾਬੇ, ਧੌਂਸ ਤੇ ਵਿਤਕਰੇ ਕਰਕੇ ਅਤੇ ਪੰਜਾਬੀ ਜੋ ਉਹਨੇ ਰਾਜ ਕਰਦਾ ਪੰਜਾਬ 'ਚ ਪਾਰਟੀਆਂ ਨੇ, ਅਕਾਲੀ ਦਲ, ਭਾਜਪਾ ਗਠਜੋੜ ਤੇ ਕਾਂਗਰਸ, ਇਹਨਾਂ ਦੀ ਪੰਜਾਬ ਨੂੰ ਲੁੱਟਣ ਪੁੱਟਣ ਦੀ ਨੀਤੀ ਕਰਕੇ ਜੋ ਪੰਜਾਬ ਦੀ ਸਮਾਜ ਦਾ ਅੱਜ ਹਸ਼ਰ ਹੈਗਾ ਹੈ, ਜੋ ਜਿਸ ਰਸਾਤਲ 'ਚ ਪੰਜਾਬ ਅੱਜ ਡਿੱਗ ਗਿਆ ਹੈਗਾ, ਚਲਾ ਗਿਆ ਹੈਗਾ, ਉਸ ਤੋਂ ਨਿਕਲਣ ਦਾ ਰਸਤਾ ਇਹੀ ਹੈ ਕਿ ਪੰਜਾਬ ਮੰਚ ਜੋ ਮੰਗ ਕਰਦਾ ਹੈਗਾ, ਜੋ ਔਰ ਜੋ ਅਸੀਂ ਆਪਣੇ ਦੂਸਰੇ ਸੰਗੀ ਨੇ ਉਹਨਾਂ ਇਸ ਗੱਲ 'ਚ ਅਸੀਂ ਮਤਲਬ ਇੱਕ ਵਾਰਤਾਲਾਪ ਸ਼ੁਰੂ ਕੀਤਾ ਹੋਇਆ ਕਿ ਪੰਜਾਬ ਨੂੰ ਇਸ ਸੰਕਟ 'ਚੋਂ ਕੱਢਣ ਵਾਸਤੇ ਪੰਜਾਬ ਨੂੰ ਇੱਕ ਪੰਜਾਬ ਪੱਖੀ ਰਾਜਨੀਤੀ ਦੀ ਲੋੜ ਹੈਗੀ ਹੈ।
ਇਹ 8 ਤਰੀਕ ਤੋਂ ਇਨਸਾਫ ਮਾਰਚ ਦੇ ਵਿੱਚ ਸ਼ਾਮਲ ਹੋ ਕੇ ਨਾਲ ਚੱਲੇ ਹੋਏ ਨੇ। 9 ਤਰੀਕ ਦਾ ਅਨਾਜ ਮੰਡੀ ਪਟਿਆਲਾ ਦੇ ਵਿੱਚ ਰੈਲੀ ਸੀ, ਉਹਦੇ ਵਿੱਚ ਵੀ ਇਹਨਾਂ ਨੇ ਪੰਜ ਚਾਰ ਬੱਸਾਂ ਭਰ ਕੇ ਲਿਆਂਦੀਆਂ ਸਨ ਤੇ ਇਹਨਾਂ ਦਾ ਮੈਂ ਹਾਰਦਿਕ ਧੰਨਵਾਦੀ ਹਾਂ। ਦੋ ਬੱਸਾਂ ਇਹਨਾਂ ਦੀਆਂ ਸਾਡੇ ਕੋਲ ਸੰਗਤ ਦੀਆਂ ਆ ਰਹੀਆਂ ਨੇ। ਇਹਨਾਂ ਦੇ ਵਿੱਚ ਟੀਮ ਦੇ ਵਿੱਚ ਸ਼ਾਮਲ ਨੇ ਸਰਦਾਰ ਮੇਵਾ ਸਿੰਘ, ਜਿਨ੍ਹਾਂ ਦੀ ਇਸ ਵੇਲੇ ਉਮਰ 76 ਸਾਲ ਦੀ ਹੈ, ਪਿੰਡ ਦੁੱਗਾ ਮਲਕਪੁਰ ਸਾਹਿਬ ਦੇ ਨਾਲ। ਉਹ ਵੀ ਇਨਸਾਫ ਮਾਰਚ ਦੇ ਵਿੱਚੋਂ ਤਹਿ ਦਿਲੋਂ ਲੱਗੇ ਹੋਏ ਨੇ। ਵਕੀਲ ਸਿੰਘ ਬਰਾੜ, ਰਘਬੀਰ ਸਿੰਘ ਜੰਬਰ ਜੈਲਦਾਰ, ਹਲਕਾ ਜੀਰਾ, ਕੁਲਬੀਰ ਸਿੰਘ, ਪਿੰਡ ਪੈਂਦ ਸ਼ਤਰਾਣਾ ਹਲਕਾ ਤੋਂ, ਇਹ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ, ਇਹਨਾਂ ਦਾ ਧੰਨਵਾਦ ਕਰਦੇ ਹਾਂ।
ਕੇਂਦਰੀਵਾਦੀ ਰਾਜਨੀਤੀ ਦੇ ਉਲਟ ਜਾ ਕੇ ਉਸ ਦੇ ਵਿਰੋਧ ਵਿੱਚ ਇੱਕ ਪੰਜਾਬ ਪੱਖੀ ਧਿਰਾਂ ਨੂੰ ਇਕੱਠੇ ਹੋ ਕੇ ਪੰਜਾਬ ਪੱਖੀ ਰਾਜਨੀਤੀ ਝੰਡਾ ਬੁਲੰਦ ਕਰਨਾ ਚਾਹੀਦਾ ਹੈਗਾ ਹੈ, ਜਿਹਦੇ 'ਚ ਫੈਡਰਲ ਇੰਡੀਆ ਚਾਹੀਦਾ, ਭਾਰਤ ਸੰਘੀ ਭਾਵਨਾ ਅਨੁਸਾਰ ਚੱਲੇ, ਜਮਹੂਰੀ ਪੰਜਾਬ ਚਾਹੀਦਾ, ਜੀ ਦਲਿਤਾਂ ਨੂੰ ਅਤੇ ਔਰਤਾਂ ਨੂੰ ਜਿਹੜੇ ਉਹਨਾਂ ਦੇ ਸਮਾਜਿਕ ਆਰਥਿਕ ਇਨਸਾਫ ਮਿਲੇ ਅਤੇ ਇੱਕ ਭਾਰਤੀ ਸੰਘ ਅੰਦਰ ਸਾਰੇ ਰਾਜਾਂ ਨੂੰ ਸਮੇਤ ਪੰਜਾਬ ਦੇ ਖੁਦ ਮੁਖਤਿਆਰੀ ਚਾਹੀਦੀ ਹੈ।
ਮੈਨੇਜਰ ਅਤੁਲ ਸਿੰਘ ਜੀ, ਆ ਇੱਧਰਲੇ ਪਾਸੇ ਗੁਰਦਾਸਪੁਰ ਦੀ ਟੀਮ ਬੈਠੀ ਹੈ। ਸਾਡੀ ਅਹਿਮ ਸ਼ਖਸੀਅਤ ਸਾਹਮਣੇ ਬੈਠੇ, ਸਾਨੂੰ ਹੁਣ ਇੱਜ਼ਤ ਮਾਣ ਦੇ ਨਾਲ ਉਹਨਾਂ ਸਟੇਜ ਤੇ ਬੁਲਾਏ ਨੇ, ਸਰਦਾਰ ਗੁਰਪ੍ਰਤਾਪ ਸਿੰਘ ਹਿਸਾਲਪੁਰ, ਚੇਅਰਮੈਨ ਡੇਰਾ ਬਾਬਾ ਨਾਨਕ।
ਅਸੀਂ ਆਪਣਾ ਪੰਜਾਬ ਆਪ ਚਲਾਉਣਾ ਚਾਹੁੰਦੇ ਹਾਂ। ਪੰਜਾਬ ਕੋਲ ਉੱਦਮੀ ਕਿਸਾਨ ਹੈ, ਉੱਦਮੀ ਨੌਜਵਾਨ ਹੈ, ਉੱਦਮੀ ਸਾਡੇ ਮਤਲਬ ਇੰਡਸਟਰੀਲਿਸਟ ਹੈਗੇ ਆ।
ਇਹ ਦੇਖੋ ਜੀ, 8 ਮਾਰਚ ਤੋਂ, 8 ਤਰੀਕ ਤੋਂ ਲੈ ਕੇ ਖਹਿਰਾ ਸਾਹਿਬ ਦੇ ਨਾਲ, ਡਾਕਟਰ gandhi ਦੇ ਨਾਲ, ਬੈਂਸ ਭਰਾਵਾਂ ਦੇ ਨਾਲ ਮਾਰਚ ਦੇ ਵਿੱਚ ਸ਼ਾਮਲ ਨੇ।
ਅਸੀਂ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣਾ ਚਾਹੁੰਦੇ ਹਾਂ। ਪੰਜਾਬ ਦੀ ਖੁਸ਼ੀ ਕਲਗੀ ਮੁੜ ਕੇ ਪੰਜਾਬ ਦੇ ਸਿਰ 'ਤੇ ਸਜਾਉਣਾ ਚਾਹੁੰਦੇ ਹੈਗੇ ਆ, ਜਿਸ ਕਰਕੇ ਅੱਜ ਦਾ ਮਾਰਚ ਹੋ ਰਿਹਾ ਹੈਗਾ। ਅੱਜ ਦਾ ਮਾਰਚ ਖਤਮ ਹੋ ਕੇ ਇੱਥੇ ਅੱਜ ਰੈਲੀ ਹੋ ਰਹੀ ਹੈਗੀ ਹੈ, ਜਿਸ 'ਚ ਤਿੰਨੇ ਤਰ੍ਹਾਂ ਸ਼ਾਮਲ ਹੋਏ ਨੇ।
250 ਬੰਦਾ ਮਾਰਚ ਦੇ ਵਿੱਚ ਸ਼ਾਮਲ ਹੈ। ਮਾਝਾ ਜ਼ੋਨ ਦੇ ਵਿੱਚੋਂ 1400-1500 ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚ ਰਹੀਆਂ ਨੇ,
ਇੱਕ ਪਿਛਲੇ 10 ਸਾਲ ਚੋਂ ਪੰਜਾਬ ਨੇ ਲਗਾਤਾਰ ਧੁਰਲੀਆਂ ਮਾਰੀਆਂ ਸੰਕਟ ਚੋਂ ਨਿਕਲਣ ਵਾਸਤੇ। ਕਦੇ ਇਕਬਾਲ, ਕਦੇ ਤਾਂ ਉਹਨਾਂ ਨੇ ਬਲਵੰਤ ਰਾਮੂਵਾਲੀਆ ਉਹਨਾਂ ਦੀ ਪਾਰਟੀ ਜਿਹੜੀ ਲੋਕ ਭਲਾਈ ਪਾਰਟੀ ਦੇ ਮਗਰ ਲੱਗ ਕੇ, ਕਦੇ ਉਹਨਾਂ ਨੇ PPP mister Manpreet Badal ਦੀ ਪਾਰਟੀ ਮਗਰ ਲੱਗ ਕੇ, ਕਦੇ ਉਹਨਾਂ ਨੇ ਆਮ ਆਦਮੀ ਪਾਰਟੀ ਮਗਰ ਲੱਗ ਕੇ ਬਹੁਤ ਕੋਸ਼ਿਸ਼ਾਂ ਕੀਤੀਆਂ।
ਧੰਨਵਾਦ ਕਰਦਾ। ਹਲਕਾ ਸਨੌਰ, ਹਲਕਾ ਸਨੌਰ ਤੋਂ ਪਹੁੰਚ ਰਹੇ ਨੇ ਨਿਰਮਲ ਸਿੰਘ ਸੰਧੂ, ਪਰਮਜੀਤ ਸਿੰਘ ਪੰਚ,
ਬੜੀ ਪ੍ਰਬਲ ਤਾਂਘ ਹੈ ਪੰਜਾਬੀਆਂ ਦੀ ਕਿ ਸਾਨੂੰ ਇਸ ਲੁੱਟ ਦੇ ਨਿਜ਼ਾਮ ਤੋਂ, ਇਸ ਕੇਂਦਰ ਦੇ ਧੱਕੇ ਤੋਂ, ਕੇਂਦਰ ਦੀ ਵਿਤਕਰੇ ਤੋਂ, ਕੇਂਦਰ ਦੀ ਜੋ ਸਾਜ਼ਿਸ਼ਾਂ ਹੈਗੀਆਂ ਪੰਜਾਬ ਦੇ ਖਿਲਾਫ, ਚਾਹੇ ਉਹ ਸਾਜ਼ਿਸ਼ ਪੰਜਾਬ ਦੇ ਲੋਕਾਂ ਨੂੰ ਭਾਸ਼ਾ ਦੇ ਨਾਂ 'ਤੇ ਪਾੜਨ ਦੀ ਹੋਵੇ, ਜਾਤ ਪਾਤ ਜਾਂ ਧਰਮ ਦੇ ਨਾਂ 'ਤੇ ਪਾੜਨ ਦੀ ਹੋਵੇ, ਚਾਹੇ ਉਹ ਸਾਜ਼ਿਸ਼ punjabi ਜਿਹੜੀ ਪੰਜਾਬ ਵਿੱਚ ਜੋ ਖਾੜਕੂਵਾਦ ਲੈ ਕੇ ਆਂਦਾ ਗਿਆ, ਜਿਸ ਕਰਕੇ ਹਜ਼ਾਰਾਂ ਪੰਜਾਬੀਆਂ ਨੂੰ ਜਾਨ ਤੋਂ ਹੱਥ ਧੋਣੇ ਪਏ, ਹਿੰਦੂਆਂ ਨੂੰ ਵੀ, ਸਿੱਖਾਂ ਨੂੰ ਵੀ।
ਦਾਸਾ ਸਿੰਘ, ਪਰਮਜੀਤ ਸਿੰਘ, ਗੁਰੂ ਵੈਲਫੇਅਰ ਸੁਸਾਇਟੀ ਦੇ ਕਮੇਟੀ ਦੇ ਪ੍ਰਧਾਨ ਮੇਵਾ ਸਿੰਘ, ਗੁਰਚਰਨ ਸਿੰਘ, ਕ੍ਰਿਸ਼ਨ ਸਿੰਘ, ਅਮਰਜੀਤ ਸਿੰਘ, ਸਰਦਾਰ ਜਗਤਾਰ ਸਿੰਘ ਜੋਗਾ, ਸਰਦਾਰ ਹਾਕਮ ਸਿੰਘ, ਇਹ ਸਾਡੇ ਦਰਮਿਆਨ ਪਹੁੰਚ ਰਹੇ ਨੇ। ਹੋਰ ਸਾਡੀਆਂ ਇੱਥੇ ਪ੍ਰਮੁੱਖ ਸ਼ਖਸੀਅਤਾਂ ਜਿਨ੍ਹਾਂ ਨੇ ਆ ਰਾਤ ਇੱਕ ਕੀਤਾ ਸਟੇਜ ਨੂੰ ਸਜਾਉਣ ਵਾਸਤੇ, ਸਰਦਾਰ ਜੋਰਾ ਸਿੰਘ ਚੀਮਾ ਤੇ ਸਾਡੇ ਸਤਿਕਾਰਯੋਗ ਬੋਰਡ ਮੈਂਬਰ ਵਰਿੰਦਰ ਕੌਸ਼ਲ ਜੀ ਵਕੀਲ ਸਾਹਿਬ, ਇੱਥੇ ਬੈਠੇ ਨੇ ਮਨਮੋਹਨ ਸਿੰਘ ਜੀ ਸਮਰਾਓ, ਜਿਹੜੇ ਸਾਡੀ ਬੜੀ ਅਹਿਮ ਸ਼ਖਸੀਅਤ ਹੈ, ਇੱਥੇ ਪਹੁੰਚੇ ਹੋਏ ਨੇ।
ਜਿਸ ਤਰ੍ਹਾਂ ਝੂਠੇ ਪੁਲਿਸ ਮੁਕਾਬਲੇ ਵਿੱਚ ਹਜ਼ਾਰਾਂ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ ਗਿਆ, ਜਿਸ ਤਰ੍ਹਾਂ ਸਾਡਾ ਦਰਬਾਰ ਸਾਹਿਬ ਢਾਇਆ ਗਿਆ, ਜਿਸ ਤਰ੍ਹਾਂ ਦਿੱਲੀ ਦੰਗਿਆਂ 'ਚ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਇਸ ਕਾਂਗਰਸ ਨੇ ਕਦੀ ਪੰਜਾਬ ਨਾਲ ਵਫਾ ਨਹੀਂ ਕੀਤੀ ਹੈਗੀ ਹੈ। ਅਕਾਲੀਆਂ ਨੇ ਪੰਜਾਬ ਨਾਲ ਸ਼ੁਰੂ ਸ਼ੁਰੂ 'ਚ ਪੰਜਾਬ ਦੀ ਮੰਗਾਂ ਉਠਾ ਰਹੀਆਂ ਨੇ, ਪਰ 70 80 ਤੱਕ ਆਉਂਦੇ ਆਉਂਦੇ ਅਕਾਲੀ ਦਲ ਵੀ ਕੇਂਦਰੀਵਾਦੀ ਪਾਰਟੀ ਭਾਜਪਾ ਨਾਲ ਮਿਲ ਕੇ ਪੰਜਾਬ ਦਾ ਦੋਖੀ ਹੋ ਕੇ ਨਿਬੜਿਆ ਹੈਗਾ ਹੈ।
ਇਹਨਾਂ ਦੇ ਹਾਰਦਿਕ ਧੰਨਵਾਦੀ ਹਾਂ ਅਸੀਂ। ਮੈਂ ਤੁਹਾਡੇ ਤੇ ਇਤਿਹਾਸ ਦੇ ਵਿਚਕਾਰ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ।
ਸੋ ਇਹਨਾਂ ਦੋਨਾਂ ਪਾਰਟੀਆਂ ਤੋਂ ਤੇ ਕੇਂਦਰ ਦੇ ਧੱਕੇ ਦੇ ਖਿਲਾਫ ਪੰਜਾਬ ਨੂੰ ਖੁਦ ਮੁਖਤਿਆਰੀ ਮੰਗਣ ਵਾਸਤੇ ਅਸੀਂ ਮਤਲਬ ਪੰਜਾਬ ਮੰਚ ਨੇ
ਜਿਉਂ-ਜਿਉਂ ਸਾਡੇ ਕੋਲ ਸੰਗਤਾਂ ਆਈ ਜਾਣਗੀਆਂ, ਅਸੀਂ ਅਨਾਉਂਸਮੈਂਟ ਕਰਦੇ ਰਹਾਂਗੇ।
ਡਾਕਟਰ ਸਾਹਿਬ,
ਆਪਣਾ ਆਪਣਾ।
ਡਾਕਟਰ ਸਾਹਿਬ, ਜਿਹੜੀ ਅੱਜ ਤੁਸੀਂ ਦਾਅਵਾ ਕੀਤਾ ਵੀ ਇਕੱਠ ਹੋਏਗਾ, ਇਕੱਠ ਇਸ ਤਰ੍ਹਾਂ ਇੰਨਾ ਨਜ਼ਰ ਨਹੀਂ ਆ ਰਿਹਾ, ਰਿਸਪੌਂਸ ਇੰਨਾ
ਡਾਕਟਰ ਸਾਹਿਬ, ਤੁਸੀਂ ਤੀਜੇ ਨਹੀਂ ਨਹੀਂ
ਨਹੀਂ, ਇਕੱਠ ਬਹੁਤ ਹੋਊਗਾ ਜੀ,
ਨਹੀਂ।
ਡਾਕਟਰ
ਅਲੱਗ-ਅਲੱਗ ਥਾਵਾਂ ਤੋਂ ਸਾਰੇ ਪੰਜਾਬ ਚੋਂ ਗੱਡੀਆਂ ਆ ਰਹੀਆਂ ਨੇ ਜੀ।
ਸਾਹਿਬ, ਤੁਸੀਂ ਤੀਜੇ ਬਦਲ ਦੀ ਗੱਲ ਕੀਤੀ, ਪੀਪੀਪੀ ਦਾ ਹਵਾਲਾ ਦਿੱਤਾ, ਰਾਮੂਵਾਲੀਆ ਦੀ ਪਾਰਟੀ ਦਾ ਹਵਾਲਾ ਦਿੱਤਾ।
ਹਾਂਜੀ,
ਤੁਹਾਨੂੰ ਨਹੀਂ ਲੱਗਦਾ ਵੀ ਇਤਿਹਾਸ ਦੇ ਵਿੱਚ ਜਿਹੜਾ ਤੀਜਾ ਫਰੰਟ ਹੈ ਕਦੇ ਸਫਲ ਨਹੀਂ ਹੋਇਆ, ਤੇ ਇਸ ਵਾਰੀ ਨਵੀਂ ਕੋਸ਼ਿਸ਼ ਕੀ ਹੋ ਰਹੀ ਹੈ?
ਦੇਖੋ ਜੀ, ਨਵੀਂ ਕੋਸ਼ਿਸ਼ ਹੋ ਰਹੀ ਹੈ ਕਿ ਸਾਂਝਾ ਸਿਆਸੀ ਟੀਚਾ ਮਿੱਥਣ ਜਾ ਰਹੇ ਹਾਂ ਅਸੀਂ।
ਜੀ।
ਸਾਡੀ ਪੰਜਾਬ ਮੰਚ ਦੀ ਕੋਸ਼ਿਸ਼ ਹੈਗਾ ਕਿ ਜਿਹੜਾ ਸਾਂਝਾ ਸਿਆਸੀ ਟੀਚਾ ਹੈਗਾ ਉਹ ਹੋਵੇ ਜਮਹੂਰੀ ਪੰਜਾਬ, ਫੈਡਰਲ ਇੰਡੀਆ ਤੇ ਪੰਜਾਬ ਨੂੰ ਖੁਦ ਮੁਖਤਿਆਰੀ। ਜਿਹੜੀ ਜੜ੍ਹ ਹੈਗੀ ਹੈ ਪੰਜਾਬ ਦੇ ਸੰਕਟ ਦੀ, ਉਹ ਪੰਜਾਬ ਦਾ ਜੋ ਦਿੱਲੀ, ਜਿਹੜਾ ਦਿੱਲੀ ਦਰਬਾਰ ਹੈਗਾ, ਚਾਹੇ ਉਹ ਕਾਂਗਰਸ ਦਾ ਰਿਹਾ ਹੋਵੇ ਚਾਹੇ ਭਾਜਪਾ ਦਾ, ਉਹਦੇ ਵੱਲੋਂ ਪੰਜਾਬ ਨਾਲ ਕੀਤਾ ਗਿਆ ਵਿਤਕਰਾ, ਲੁੱਟ, ਧੌਂਸ, ਦਾਬਾ ਤੇ ਪੰਜਾਬ ਨਾਲ ਜੋ ਬੇਇਨਸਾਫੀ ਹੋਈ ਹੈ ਉਹ ਹੈਗਾ। ਨਾਲ ਉਹਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਜੇ ਉਹਨਾਂ ਦੀ ਰਾਜ ਕਰਦੀਆਂ ਪਾਰਟੀਆਂ ਹੈਗੀਆਂ, ਉਹਨਾਂ ਵੱਲੋਂ ਜੋ ਪੰਜਾਬ ਦੀ ਲੁੱਟ ਕੀਤੀ ਗਈ ਉਹ ਹੈਗਾ। ਦੋਨਾਂ ਕਾਰਨਾਂ ਕਰਕੇ ਅੱਜ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਕੋਈ ਐਲਾਨ ਹੋ ਸਕਦਾ ਤੀਜੇ ਫਰੰਟ ਦਾ?
ਨਹੀਂ ਜੀ ਨਹੀਂ, ਅੱਜ ਐਡਜਸਟਮੈਂਟਾਂ ਹੋ ਸਕਦੀਆਂ ਜੀ, ਸਾਂਝੀਆਂ ਕਾਰਵਾਈਆਂ ਹੋ ਸਕਦੀਆਂ ਹੈਗੀਆਂ।
ਜੀ,
ਅਸੀਂ ਮਤਲਬ ਇੱਕ Punjab democratic alliance, alliance means ਇੱਕ ਗੁੱਠਜੋੜ, ਉਹਦੀ ਸ਼ੁਰੂਆਤ ਮੰਨ ਲਓ, ਪਰ ਇੱਕ ਪਾਰਟੀ ਦੇ ਵਿੱਚ ਪਰੋਏ ਜਾਣਾ ਇਹ ਟਾਸਕ ਇੱਕ ਸਾਂਝੇ ਸਿਆਸੀ ਟੀਚੇ ਤੋਂ ਬਗੈਰ ਨਹੀਂ ਹੋ ਸਕਦਾ ਹੈਗਾ।
ਉਹਦੀ ਸ਼ੁਰੂਆਤ ਮੰਨ ਲਈ ਅੱਜ।
ਸਮਰਥਨ ਦੇ ਸਕਦੇ ਹੋ ਸਰ ਲੋਕ ਸਭਾ 'ਚ ਕਿਸੇ ਖਾਸ ਪਾਰਟੀ ਨੂੰ ਤੁਹਾਡੇ ਵੱਲੋਂ, ਜਿਸ ਤਰ੍ਹਾਂ ਚੰਗੇ ਉਮੀਦਵਾਰਾਂ ਨੂੰ?
ਦੇਖੋ, ਜਿਹੜੇ ਪੰਜਾਬ ਪੱਖੀ ਜਿਹੜਾ ਏਜੰਡੇ ਦੇ ਆਣਗੇ, ਜੋ ਡੈਮੋਕ੍ਰੈਟਿਕ ਪੰਜਾਬ, ਫੈਡਰਲ ਇੰਡੀਆ ਤੇ ਪੰਜਾਬ ਦੀ ਖੁਦ ਮੁਖਤਿਆਰੀ ਵਾਸਤੇ ਆਣਗੇ, ਅਸੀਂ ਸਮਰਥਨ ਦੇਵਾਂਗੇ ਜੀ ਉਹਨੂੰ।
ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਦੇ ਕੀ ਚਿਹਰੇ ਸ਼ਾਮਿਲ ਹੋ ਸਕਦੇ ਨੇ ਆਉਣ ਵਾਲੇ ਸਮੇਂ 'ਚ?
ਦੇਖੋ, ਜੇਕਰ ਆਮ ਆਦਮੀ ਪਾਰਟੀ ਸਾਡੀਆਂ ਤਿੰਨ ਮੰਗਾਂ ਤੇ ਖਹਿਰਾ ਸਾਹਿਬ ਦੀ ਦੋ ਮੰਗਾਂ, ਕਿ ਇੱਕ ਤਾਂ ਉਹਨਾਂ ਦੀ ਮੰਗ ਹੈਗੀ ਹੈ ਕਿ ਸਾਡੀ ਮੰਗਾਂ ਹੈਗੀਆਂ ਕਿ ਫੈਡਰਲ ਇੰਡੀਆ, ਡੈਮੋਕ੍ਰੈਟਿਕ ਪੰਜਾਬ ਤੇ autonomy to Punjab within Indian Union, ਇਹ ਤੇ ਸਹਿਮਤੀ ਦੇ ਦੇਵੇ।
ਜੀ ਜੀ ਜੀ
ਤੇ ਖਹਿਰਾ ਸਾਹਿਬ ਦੀ ਦੋ ਮੰਗਾਂ ਹੈਗੀਆਂ ਕਿ ਇੱਕ ਤਾਂ ਪੰਜਾਬ ਦੇ ਜਿਹੜਾ ਯੂਨਿਟ ਹੈ ਉਹਨੂੰ ਖੁਦ ਮੁਖਤਿਆਰੀ ਦੇਵੇ ਤੇ ਦੂਜਾ ਜਿਹੜਾ ਪੰਜਾਬ ਦਾ ਜਥੇਬੰਦਕ ਢਾਂਚਾ ਇਹਨੂੰ ਤੋੜ ਕੇ ਨਵਾਂ ਢਾਂਚਾ ਬਣਾ, ਉਹ 'ਚ gandhi ਵੀ ਹੋਊਗਾ, ਖਹਿਰਾ ਵੀ ਹੋਊਗਾ, ਭਗਵੰਤ ਮਾਨ ਵੀ ਹੋਣਗੇ, ਚੀਮਾ ਸਾਹਿਬ ਵੀ ਹੋਣਗੇ, ਸਾਰਾ ਪੰਜਾਬ ਇਕੱਠਾ ਕਰ ਲਓ ਤੁਸੀਂ, ਅਸੀਂ ਆਉਣ ਨੂੰ ਤਿਆਰ ਹਾਂ ਜੀ।
ਜੀ।